ਮੇਰਾ ਨਾਮ ਮਨਦੀਪ ਕੌਰ ਆ।
ਕਿਹੜੇ ਮਹੱਲੇ 'ਚ ਰਹਿੰਦੇ ਹੋ ਤੁਸੀਂ?
ਮੈਂ ਸੰਤ ਗਰੀਨ 'ਚ ਰਹਿੰਦੀ ਆ, ਸੰਗੋਵਾਲ 'ਚ।
ਅੱਛਾ, ਜਿਹੜੀ ਵੀਡੀਓ ਵਾਇਰਲ ਹੋਈ, ਤੁਹਾਡੇ ਕੀ ਲੱਗਦੇ ਜੀ, ਕੀ ਗੱਲਬਾਤ?
ਮੇਰਾ ਜਵਾਈ ਆ।
ਹੂੰ
ਮੈਨੂੰ ਇੰਨਾ ਉਹਨੇ ਪਰੇਸ਼ਾਨ ਕੀਤਾ ਨਾ ਕਿ ਕੋਈ, ਮੈਂ ਕਹਿੰਦੀ ਸਾਡੇ ਗਲੀ ਗਵਾਂਢ ਵੀ ਸਾਡੇ ਤੋਂ ਇੰਨਾ ਪਰੇਸ਼ਾਨ ਹੋ ਗਿਆ ਨਾ ਇਹ ਤੋਂ। ਉਹ ਕਹਿੰਦੇ ਜਲਦੀ ਤੋਂ ਜਲਦੀ ਇਹਨਾਂ ਨੂੰ ਕੁਛ ਕਰੋ ਇਸ ਜਵਾਈ ਦਾ। ਇੰਨਾ ਨਸ਼ੇ ਕਰਕੇ ਮੁੰਡਾ ਸਾਡੇ ਕੈਮਰੇ ਦੇ ਵਿੱਚ ਰਿਕਾ- ਸਾਰਾ ਕੁਛ ਆਉਂਦਾ ਪਿਆ, ਗੇੜੀਆਂ ਕੱਢਦਾ, ਧਮਕੀਆਂ ਦਿੰਦਾ, ਸਾਡੇ ਗਲੀ ਦੇ ਵਿੱਚ ਉੱਚੀ ਉੱਚੀ ਗਾਲਾਂ ਕੱਢਦਾ, ਹੋਰਨ ਮਾਰ ਮਾਰ ਕੇ, ਬੱਟੇ ਮਾਰ ਮਾਰ ਕੇ ਜਾਂਦਾ। ਸਾਡੇ ਕੋਲ ਇਹਦੇ ਵਿਆਹ ਨੂੰ ਦੋ ਸਾਲ ਹੋ ਗਏ, ਤਾਂ ਕਿ ਮੈਂ ਇਹਦੇ ਵਿਆਹ ਦੇ ਵਿੱਚ ਨਹੀਂ ਸੀ, ਇਹਨਾਂ ਦੀ ਲਵ ਮੈਰਿਜ ਸੀਗੀ, ਠੀਕ ਹੈ ਨਾ। ਚਾਰ ਮਹੀਨੇ ਦੇ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ ਆਪਣੇ ਘਰੇ, ਨਾਲੇ ਇਹਦਾ ਪਿਓ ਆਇਆ ਉੱਥੇ। ਇਹਨਾਂ ਨੇ ਸਾਡੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਬੇਇੱਜ਼ਤੀ ਕੀਤੀ ਹੈ ਨਾ ਕਿ ਕੋਈ ਹੱਦ ਨਹੀਂ ਹੈਗੀ। ਉਸ ਤੋਂ ਬਾਅਦ ਅਸੀਂ ਥਾਣੇ ਵਿੱਚ ਇਹਨਾਂ ਨੂੰ ਬੁਲਾਇਆ, ਇਹਦੇ ਮਾਪਿਓ ਨੂੰ ਬੁਲਾਇਆ, ਉਹ ਕਹਿੰਦੇ ਅਸੀਂ ਨਹੀਂ ਆਉਣਾ ਹੈਗਾ।
ਕਿੰਨੇ ਚਿਰ ਹੋ ਗਿਆ ਵਿਆਹ ਨੂੰ?
ਇਹਦੇ ਵਿਆਹ ਨੂੰ ਦੋ ਸਾਲ ਹੋ ਗਏ, ਚਾਰ ਮਹੀਨੇ ਹੋ ਗਏ ਮੇਰੇ ਕੋਲ ਆਈ ਨੂੰ ਇਹਨੂੰ।
ਤੇ ਇੱਥੇ ਜਿਹੜੀ ਤੁਸੀਂ ਮੈਰਿਜ ਕੀਤੀ ਸੀ ਲੜਕੀ ਦੀ, ਉਹ ਤੁਸੀਂ ਅਰੇਂਜ ਮੈਰਿਜ ਕੀਤੀ ਸੀ, ਲਵ ਮੈਰਿਜ ਸੀ?
ਲਵ ਮੈਰਿਜ ਇਹਦੀ ਹੋਈ ਆ।
ਇਹ ਲਵ ਮੈਰਿਜ ਦਾ ਨਤੀਜਾ ਸਾਰਾ।
ਹਾਂਜੀ, ਉਹਦਾ ਹੀ ਆ।
ਇਹ ਵੀਡੀਓ ਮਾਤਾ ਜੀ ਜਦੋਂ ਵਾਇਰਲ ਹੋਈ ਹੈ, ਕੀ ਉਦੋਂ ਫੈਸਲੇ ਵਾਸਤੇ ਇਕੱਠੇ ਹੋਏ ਸੀ ਸਾਰੇ?
ਫੈਸਲੇ ਕਰਕੇ ਅਸੀਂ ਕੀਤਾ ਸੀ। ਅਸੀਂ ਕਿਹਾ ਚਲੋ ਅਸੀਂ ਕੁੜੀ ਨੂੰ ਰਾਜੀਨਾਮੇ 'ਚ ਕਰਕੇ ਆਪਣਾ ਤੋਰ ਦਿੰਨੇ ਆ। ਉੱਥੇ ਇਹਨਾਂ ਇਹਦੇ ਇਹਦੇ ਸੱਸ ਸਹੁਰੇ ਨੇ ਔਰ ਇਹਦੇ ਜੇਠ ਨੇ ਸਾਨੂੰ ਇੰਨਾ ਟੌਰਚਰ ਕੀਤਾ ਨਾ ਕਿ ਇਹ ਕਹਿੰਦਾ ਇਹਨੇ ਆਪਣਾ ਘਰ ਵਾਲਾ ਭਜਾਇਆ ਫਲਾਨਾ, ਇੰਨੀ ਮੈਂ ਕਹਿੰਦੀ ਗੰਦੇ ਡਾਇਲੌਗ ਬੋਲੇ ਨਾ
ਇੰਨਾ ਮੰਦਾ ਚੰਗਾ ਬੋਲ।
ਤੇ ਕੋਈ ਕੋਈ
ਸਾਨੂੰ ਮਾਵਾਂ ਧੀਆਂ ਨੂੰ ਕਿ ਕੋਈ ਕਹਿਣ ਦੀ ਹੱਦ।
ਅੱਛਾ, ਤੁਹਾਡੀ ਕੁੜੀ ਨੇ ਲਵ ਮੈਰਿਜ ਕੀਤੀ ਸੀਗੀ, ਦੋ ਸਾਲ ਵਿਆਹ ਨੂੰ ਹੋਇਆ, ਕਾਰਨ ਕੀ ਹੈ?
ਹਾਂਜੀ ਹਾਂਜੀ।
ਹੁਣ ਵਿਚਲੀ ਗੱਲ ਹੋਈ ਕਿਉਂ, ਕਿਉਂ ਡਿਵੋਰਸ ਤੱਕ ਗੱਲ ਆ ਗਈ?
ਹੁਣ ਬਸ ਸਾਡੇ ਨਾਲ ਜ਼ਬਰਦਸਤੀ ਕਰਦਾ ਹੈ, ਕਹਿੰਦਾ ਮੈਂ ਇਹਨੂੰ ਜ਼ਬਰਦਸਤੀ ਰੱਖ ਲੂੰਗਾ, ਮੈਂ ਇਹਨੂੰ ਮੈਂ ਇਹਨੂੰ ਜਿੱਦਾਂ ਮਰਜ਼ੀ ਰੱਖਾਂ, ਤੂੰ
ਕੈਮਰਾ ਦੇਖ ਕੇ ਅੰਦਰ ਅੰਦਰ ਦੇਖ ਕੇ, ਕੈਮਰਾ ਵੱਲ ਦੇਖ ਕੇ, ਹਾਂਜੀ।
ਇੱਧਰ ਦੇਖੋ,
ਛੱਡ। ਕਹਿੰਦਾ ਤੇਰਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ, ਏਦਾਂ ਦਾ ਕਰਕੇ ਕਹਿੰਦਾ ਤੇਰਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਕਹਿੰਦਾ।
ਤੇ ਕੋਈ ਕੋਈ ਨਸ਼ੇ ਕਰਦਾ ਜੀ?
ਹਾਂਜੀ, ਨਸ਼ੇ ਨਸ਼ਿਆਂ ਦੇ ਵਿੱਚ ਤਾਂ ਪੂਰਾ ਭਰਿਆ ਆ, ਇੰਨਾ ਨਸ਼ੇ ਕਰਦਾ ਨਾ,
ਨਸ਼ੇ ਕਰਦਾ ਕੋਈ ਜੀ?
ਕੁੱਟਮਾਰ ਵੀ ਕਰਦਾ ਕੁੜੀ ਨਾਲ?
ਬਹੁਤ ਜ਼ਿਆਦਾ ਕੁੱਟ ਮਾਰ ਮੈਂ ਕਹਿੰਦੀ ਇੰਨੀ ਕਰਦਾ ਨਾ ਕਿ ਕੋਈ ਕਹਿਣ ਦੀ ਹੱਦ ਨਹੀਂ। ਜਿੱਦਣ ਮੈਂ ਆਪਣੀ ਕੁੜੀ ਲੈ ਕੇ ਆਈ ਹਾਂ, ਇਹਨਾਂ ਨੇ ਮੈਨੂੰ ਫੋਨ ਕਰਕੇ, ਮੇਰੀ ਭਰਜਾਈ ਨੂੰ ਫੋਨ ਕਰ ਕਰਕੇ ਕਿ ਆਪਣੀ ਕੁੜੀ ਲੈ ਜਾ, ਨਹੀਂ ਤਾਂ ਅਸੀਂ ਅਸੀਂ ਕੁਛ ਵੀ ਕਰ ਸਕਦੇ ਹਾਂ। ਕੁੜੀ ਇਹਦੀ ਸੱਸ ਦੇ ਡੈ- ਸੱਸ ਨੇ ਇੰਨੀਆਂ ਗੱਲਾਂ ਮੈਨੂੰ ਕਹੀਆਂ, ਇੰਨੀਆਂ ਇਹਦੀ ਸੱਸ ਨੇ।
ਮਾਤਾ ਜੀ,
ਉਹਨਾਂ ਦੀ ਡਿਮਾਂਡ ਕੀ ਹੈ?
ਉਹਨਾਂ ਦੀ ਡਿਮਾਂਡ, ਇਹਦਾ ਇਹਦਾ ਜਿਹੜਾ ਇਹਦੇ ਪਾਪਾ ਸੀਗੇ ਕੁੜੀ ਦੇ, ਜਿੰਨਾ ਚਿਰ ਇਹਨੂੰ ਪੈਸਾ ਦਿੰਦਾ ਰਿਹਾ, ਸਾਰਾ ਕੁਝ ਦਿੰਦਾ ਰਿਹਾ, ਉਨਾ ਚਿਰ ਤਾਂ ਮੇਰੀ ਕੁੜੀ ਨੂੰ ਦੋ ਮਹੀਨੇ ਇਹਨੇ ਬਹੁਤ ਸੌਖੇ ਰੱਖਿਆ। ਮੈਂ ਦੋ ਸਾਲਾਂ ਦੇ ਵਿੱਚ ਐਂਟਰ ਨਹੀਂ ਦਿੱਤੀ। ਇਹਦੇ ਚਾਚਿਆਂ ਨੇ, ਇਹਦੇ ਭੂਆ ਨੇ, ਸਾਰਿਆਂ ਨੇ ਇਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ। ਜਿੱਦਣ ਉਹਨਾਂ ਦੇ ਹੱਥ ਖੜੇ ਹੋ ਗਏ, ਉਹਨਾਂ ਨੇ ਫਿਰ ਮੈਨੂੰ ਫੋਨ ਕਰਕੇ ਕਿਹਾ ਕਿ ਹੁਣ ਤੂੰ ਆਪਣੀ ਕੁੜੀ ਆਪ ਸਾਂਭ ਲਾ ਕਿ ਬਸ।
ਅੱਛਾ ਮਾਤਾ ਜੀ, ਗੱਲ ਅ, ਮ- ਗੱਲ ਕਰੀਏ ਤੁਸੀਂ ਜਿਸ ਦਿਨ ਤੁਸੀਂ ਕਿਹਾ ਕਿ ਜਿਸ ਦਿਨ ਇਹ ਇੱਟਾਂ ਰੋੜਿਆਂ ਨਾਲ ਹਮਲਾ ਵੀ ਕਰਦੇ ਆ, ਗਾਲੀ ਗਲੋਚ ਵੀ ਕਰਦੇ, ਧਮਕੀਆਂ ਵੀ ਦਿੰਦੇ, ਤੇ ਜਿਸ ਦਿਨ ਇਹ ਫੈਸਲੇ ਵਾਸਤੇ ਆਏ ਸੀ, ਮੁੰਡੇ ਬਾਹਰੋਂ ਲੈ ਕੇ ਆਏ ਸੀ ਇਹ?
ਹਾਂਜੀ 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 ਬਾਹਰੋਂ ਲੈ ਕੇ ਆਉਂਦਾ ਮੁੰਡੇ ਸਾਡੇ ਕੋਲ ਆ। ਹਾਂਜੀ, ਸਾਰਾ ਕੁਝ।
ਤੁਹਾਡੇ ਕੋਲ ਕੋਈ ਵੀਡੀਓ ਪਈ ਹੋਈ ਹੈ ਉਹਦੀ?
ਹਾਂਜੀ, ਸਾਡੇ ਕੋਲ ਵੀਡੀਓ ਆ।
ਹੁਣ ਮੰਗ ਕੀ ਹੈ ਪ੍ਰਸ਼ਾਸਨ ਤੋਂ ਹੁਣ?
ਬਸ ਸਾਨੂੰ ਇਹ ਇਨਸਾਫ ਚਾਹੀਦਾ। ਸਾਨੂੰ ਇਹ ਮਾਰ ਵੀ ਸਕਦਾ ਹੈ ਰਾਤ ਬਰਾਤੇ ਸਾਨੂੰ ਮਾਵਾਂ ਧੀਆਂ।
ਇਨਸਾਫ ਚਾਹੀਦਾ ਸਾਨੂੰ, ਹਾਂਜੀ।
ਜਿਹਦੇ ਕੋਲ ਅਸੀਂ ਹੈਲਪ ਮੰਗਦੇ ਆ ਨਾ, ਉਹਨੂੰ ਵੀ ਗਾਂਹ ਧਮਕੀਆਂ ਦਿੰਦਾ, ਉਹਦੇ ਬੱਚਿਆਂ ਨੂੰ ਵੀ ਧਮਕੀਆਂ ਦਿੰਦਾ ਕਿ ਜੇ ਕੁਹਾੜੇ ਵਾਲਿਆਂ ਦੀ
ਕੁੱਟਦੇ ਮਾਰ।
ਲੋਗੋ ਅੱਗੇ ਕਰ।
ਕਿ ਜੇ
ਏਰੀਆ ਏਰੀਆ ਕਿਹੜਾ, ਕਿੱਥੇ ਦਾ ਰਹਿਣ ਵਾਲਾ?
ਜੇ ਜੇ ਅਸੀਂ ਕੋਈ ਅ- ਲਿਖਦੇ ਵੀ ਆ
ਸਾਡੇ ਅਸੀਂ ਸੰਗੋਵਾਲ ਦੇ ਆ,
ਪੁੱਛਦੇ ਆਪਣੇ
ਦੇ ਜੇਠ ਨੂੰ।
ਅਸੀਂ ਸੰਗੋਵਾਲ ਦੇ ਆ, ਸੰਤ ਗਰੀਨ।
ਉਹਨਾਂ ਦੇ ਮੁੰਡੇ।
ਸੀਗੇ, ਚੌਂਕੀ 'ਤੇ ਦਰਖਾਸਤ ਦੇ ਗਏ ਸੀਗੇ, ਜਿਨ੍ਹਾਂ ਦੀ ਗੱਲਬਾਤ ਸੁਣਨ ਉਪਰੰਤ ਉਹਨਾਂ ਨੂੰ ਦੁਬਾਰਾ ਦੂਜੀ ਪਾਰਟੀ 'ਤੇ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀ।
ਦੂਸਰੀ ਧਿਰ ਦੀ ਕਾਲ ਆਈ ਸੀ ਵੀ ਜੇ ਪਾਰਟੀ ਆ ਗਈ ਤਾਂ ਅਸੀਂ ਆ ਜਾਈਏ, ਬਟ ਇਹ ਆਏ ਨਹੀਂ ਅਤੇ ਜਿਨ੍ਹਾਂ ਨੇ ਅੱਗੇ ਟਾਈਮ ਲੈ ਲਿਆ ਸੀਗਾ। ਹੁਣ ਇਹ ਲ- ਲੜਕੀ ਵੱਲੋਂ ਦਰਖਾਸਤ ਜਿਹੜੀ ਦਿੱਤੀ ਹੋਈ ਹੈ, ਉਹਦੇ 'ਤੇ ਉਹਨਾਂ ਦੇ ਫਾਦਰ ਦੀ ਕਾਲ ਆਈ ਸੀ, ਸਹੁਰੇ ਦੀ, ਲੜਕੀ ਦੇ ਸਹੁਰੇ ਦੀ, ਵੀ ਅਸੀਂ ਕਿੰਨੇ ਕੁ ਵਜੇ ਆ ਜਾਈਏ, ਅਤੇ ਉਹਨਾਂ ਦੇ ਕਿਸੇ ਦੇ ਡੈਥ ਹੋਈ ਹੈ ਅਤੇ ਉਹ ਕਹਿੰਦੇ ਸਾਨੂੰ ਥੋੜ੍ਹਾ ਟਾਈਮ ਚਾਹੀਦਾ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਆ ਕੇ ਰਿਟਨ 'ਚ ਲਿਖ ਕੇ ਦੇ ਦਿਓ। ਬਾਕੀ ਪੜਤਾਲ ਚੱਲ ਰਹੀ ਹੈ, ਅਜੇ ਦੋਵਾਂ ਪਾਰਟੀਆਂ 'ਚ ਕੋਈ ਵੀ ਚੌਂਕੀ ਪੜਤਾਲ 'ਚ ਸ਼ਾਮਲ ਨਹੀਂ ਹੋਈਆਂ।
ਅਗਰ ਕੋਈ ਜਾਂਚ ਵਿੱਚ ਦੋਸ਼ੀ ਪਾਇਆ ਜਾਂਦਾ, ਕਾਰਵਾਈ ਕੀਤੀ ਜਾਏਗੀ ਜੀ?
ਉਹ ਤਾਂ ਓਬਵੀਅਸਲੀ ਸਭ ਦੇ ਕਰੀ ਦੀ ਹੈ, ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਦੱਸਿਆ ਜਾਂਦਾ ਉਹਦੇ ਬਾਰੇ।
ਸਰ, ਇੱਕ ਵਿਅਕਤੀ ਵੱਲੋਂ ਫੈਸਲਾ ਕਰਾਇਆ ਜਾ ਰਿਹਾ ਸੀ, ਉਹ ਫੈਸਲਾ ਕਰਾਉਣ ਵਾਲੇ ਬਜ਼ੁਰਗ ਦੀ ਇੱਕ ਵੀਡੀਓ ਵਾਇਰਲ ਕੀਤੀ ਵੀ, ਉਸ ਦਾ ਵੀ ਮਾਮਲਾ ਤੁਹਾਡੇ ਕੋਲ ਆਇਆ ਜਾਣਕਾਰੀ 'ਚ?
ਨਹੀਂ, ਉਹ ਮੇਰੇ ਧਿਆਨ 'ਚ ਕੋਈ ਨਹੀਂ ਹੈ, ਕਿਸੇ ਦੀ ਵੀਡੀਓ ਬਾਰੇ ਕੋਈ ਮੇਰੀ ਜਾਣਕਾਰੀ ਨਹੀਂ।
ਠੀਕ ਹੈ, thank you sir.
Thank you.
ਹਾਂ ਸਰ, ਇੱਕ ਤੁਹਾਡੀ ਨਾ ਜਿਹੜੀ ਵੀਡੀਓ ਤੁਸੀਂ ਵਾਇਰਲ ਕੀਤੀ ਸੀ ਇੱਕ ਕੁੜੀ ਦੀ, ਉਹਨਾਂ ਨੇ ਕਮਿਸ਼ਨਰ ਆਫਿਸ ਆਪਣੀ ਦਰਖਾਸਤ ਦਿੱਤੀ ਹੈ ਤੁਹਾਡੇ ਖਿਲਾਫ, ਕੀ ਸੱਚਾਈ ਕੀ ਹੈ ਸਰ?
ਅ, ਮੇਰਾ ਨਾਮ ਵਰਿੰਦਰ ਸਿੰਘ ਮਣਕੂ। ਜਿਹੜਾ ਮੇਰਾ ਬ੍ਰਦਰ ਆ ਛੋਟਾ ਹਰਮਨਦੀਪ ਸਿੰਘ ਮਣਕੂ, ਉਹਦੀ ਅਸੀਂ ਮੈਰਿਜ ਕੀਤੀ ਸੀ ਅੱਜ ਤੋਂ ਦੋ ਜਾਂ ਢਾਈ ਸਾਲ ਪਹਿਲਾਂ। ਲਵ ਮੈਰਿਜ ਇਹਨਾਂ ਦੀ ਹੋਈ ਸੀ। ਇੱਕ ਤੁਸੀਂ ਗੱਲ ਕਰਦੇ ਹੋ ਜਿਹੜੀ ਤਾਂ ਪੁਲਿਸ ਕਮਿਸ਼ਨਰ ਚੌਂਕੀ ਮਰਾਡੋ, ਵਿਸ਼ਾ ਇਹ ਗੁਰਬਚਨ ਸਿੰਘ ਦੀ ਕੰਪਲੇਂਟ ਆ, ਵਿਸ਼ਾ ਪਤਨੀ ਨਜਾਇਜ਼ ਪਤਨੀ ਦੇ ਨਜਾਇਜ਼ ਸਬੰਧਾਂ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿਵਾਉਣ ਸੰਬੰਧੀ। ਇਹਦੇ ਵਿੱਚ ਮੈਂ ਤੁਹਾਨੂੰ ਤਰੀਕ ਵੀ ਮੈਂਸ਼ਨ ਕਰ ਦਿੰਦਾ, ਚੌਦਾਂ ਨੌ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਇਹ ਕੰਪਲੇਂਟ ਗੁਰਬਚਨ ਸਿੰਘ ਦੇ ਵੱਲੋਂ ਦਿੱਤੀ ਗਈ ਸੀਗੀ।
ਇਹ ਉਹਦੇ ਘਰ ਵੱਲੋਂ, ਘਰ ਵਾਲੇ ਵੱਲੋਂ ਦਿੱਤੀ ਗਈ?
ਇਹ ਉਹ ਲੇਡੀਜ਼ ਦੇ ਘਰ ਵਾਲੇ ਵੱਲੋਂ ਕੰਪਲੇਂਟ ਆ ਜਿਹੜੀ ਅੱਜ ਦੋਨਾਂ ਦਾ ਜਿਹੜਾ ਇਸ ਕੰਪਲੇਂਟ ਨੂੰ ਲੈ ਕੇ ਕੋਰਟ ਕੇਸ ਵੀ ਚੱਲਦਾ ਤੇ ਜਿਹੜਾ ਕੋਰਟ ਕੇਸ ਇਹਨਾਂ ਦਾ ਚੱਲ ਰਿਹਾ, ਇਹ ਉਹਦੀ ਆ ਫੋਟੋ ਕਾਪੀ ਆ, ਇਹ ਉਸ ਕੇਸ ਦੀ ਆ ਜਿਹਦੇ ਵਿੱਚ ਉਸ ਲੇਡੀਜ਼ ਨੇ ਗੁਰਬਚਨ ਸਿੰਘ ਨੂੰ ਨਜਾਇਜ਼ ਕੁੱਟ ਕੇ ਘਰੋਂ ਬਾਹਰ ਕੱਢਿਆ ਤੇ ਜਿਹੜਾ ਪ੍ਰਾਪਰਟੀ ਹੜੱਪਣ ਦੇ ਪਿੱਛੇ ਜਿਹੜਾ ਮਕਸਦ ਉਹਨਾਂ ਦਾ ਰਿਹਾ, ਜਗਤਾਰ ਸਿੰਘ ਤੇ ਮਨਦੀਪ ਕੌਰ ਜਿਹੜੀ ਲੇਡੀਜ਼ ਹੈ, ਉਹਨਾਂ ਨੇ ਕੁੜੀ ਜਿਹੜੀ ਦੋ ਸਾਲ ਪਹਿਲਾਂ ਮੈਰਿਜ ਜਦੋਂ ਹੋਈ ਸੀ, ਕੁੜੀ ਤੇ ਮੁੰਡਾ ਕੁੜੀ ਤੇ ਮੁੰਡਾ ਕੁੜੀ ਨੂੰ ਫੋਨ ਕਰਦਾ ਸੀ, ਕੁੜੀ ਵੀ ਮੁੰਡੇ ਨੂੰ ਫੋਨ ਕਰਦੀ ਸੀ। ਉਹਦੇ ਵਿੱਚ ਕੁੜੀ ਤੇ ਮੁੰਡਾ ਇੱਕ ਦੂਸਰੇ ਨੂੰ ਕਹਿੰਦੇ ਸੀ ਜੀ ਅਸੀਂ ਮਰ ਜਾਣਾ ਤੇ ਸਾਡਾ ਵਿਆਹ ਕਰ ਦਿਓ।
ਓਕੇ।
ਕੁੜੀ ਦੇ ਪਿਓ ਨੇ ਕੁੜੀ ਦਾ ਵਿਆਹ ਕਰਤਾ। ਕੁੜੀ ਦੇ ਉਸ ਉਸ ਸਮੇਂ ਇਹ ਅਲਫਾਜ਼ ਸੀਗੇ ਕਿ ਜੇ ਤੁਸੀਂ ਮੇਰਾ ਵਿਆਹ ਨਾ ਕੀਤਾ, ਮੇਰੀ ਮਾਂ ਨੇ ਕਿਤੇ ਮੈਨੂੰ ਵੇਚ ਦੇਣਾ।
ਕੁੜੀ ਨੇ ਕਿਹਾ?
ਕੁੜੀ ਨੇ ਦੋ ਸਾਲ ਪਹਿਲਾਂ ਜਦੋਂ ਮੈਰਿਜ ਕਰੀ ਆ, ਉਸ ਸਮੇਂ ਕੁੜੀ ਦੇ ਪਿਓ ਨੇ ਕੁੜੀ ਦੇ ਪਿਓ ਨੇ ਆਪਣੇ ਪਿਓ ਨੂੰ ਫੋਨ ਕੀਤਾ। ਫੋਨ ਕਰਨ ਤੋਂ ਬਾਅਦ
ਅੱਛਾ, ਜਿਹੜੇ ਆਰੋਪ ਲਾਏ ਨੇ ਬਿਲਕੁਲ ਝੂਠੇ ਨੇ?
ਜਿਹੜੇ ਕੱਲ ਮੀਡੀਆ ਦੇ ਵਿੱਚ ਆ ਕੇ, ਅਸੀਂ ਤਾਂ ਮੀਡੀਆ ਦੇ ਵਿੱਚ ਆਉਣਾ ਨਹੀਂ ਚਾਹੁੰਦੇ ਸੀ, ਕਿਉਂਕਿ ਦੇਖੋ ਹਰ ਇੱਕ ਇਨਸਾਨ ਦਾ ਪਰਿਵਾਰ ਹੁੰਦਾ, ਕੁੜੀ ਸਾਡੀ ਅਸੀਂ ਵੀ ਵਿਆਹ ਕੇ ਲਿਆਂਦੀ ਸੀ, ਹਰ ਇੱਕ ਇਨਸਾਨ ਦਾ ਪਰਿਵਾਰ ਹੁੰਦਾ। ਪਰਿਵਾਰ ਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕਰਿਓ, ਅੱਜ ਤੋਂ ਛੇ ਦਿਨ ਪਹਿਲਾਂ, ਛੇ ਦਿਨ ਤੋਂ ਕੁੜੀ ਗਲਤ ਵੀਡੀਓ ਸਾਡੇ ਖਿਲਾਫ ਜਿਹੜੀਆਂ ਪਾਉਂਦੀ ਆ ਰਹੀ, ਅਸੀਂ ਫਿਰ ਵੀ ਮੀਡੀਆ ਦਾ ਸਹਾਰਾ ਨਹੀਂ ਲਿਆ, ਅਸੀਂ ਫਿਰ ਵੀ ਕਾਨੂੰਨੀ ਸਹਾਰੇ ਚੱਲੇ ਵੀ ਚਲੋ ਇੱਕ ਕੰਪਲੇਂਟ ਕਰਦੇ ਹਾਂ, ਕਾਨੂੰਨ ਦੇ ਸਹਾਰੇ ਅਸੀਂ ਚੱਲਣਾ ਚਾਹੁੰਦੇ ਸੀ। ਅਗਰ ਸੋਸ਼ਲ ਮੀਡੀਆ ਦੇ ਉੱਪਰ ਆਉਣਾ ਚਾਹੁੰਦੇ, ਕਿਸੇ ਦੀ ਬਦਨਾਮੀ ਅਸੀਂ ਕਰਨਾ ਨਹੀਂ ਚਾਹੁੰਦੇ ਸੀ।
ਕੀ ਵਜ੍ਹਾ ਸੀ ਕੁੜੀ ਨੇ ਇੰਨਾ ਵੱਡਾ ਕਦਮ ਚੱਕਿਆ?
ਵਜ੍ਹਾ ਕੁੜੀ ਦੇ ਮਾਂ ਦੇ ਜਿਹੜੇ ਨਜਾਇਜ਼ ਸੰਬੰਧ ਨੇ, ਔਰ ਦੋ ਸਾਲ, ਇੱਕ ਤੁਹਾਨੂੰ ਮੈਂ ਬੜੀ ਵਧੀਆ ਗੱਲ ਦੱਸਦਾ, ਦੋ ਸਾਲ ਕੁੜੀ ਦੀ ਮਾਂ ਨੂੰ ਆਪਾਂ ਆਪਣੇ ਘਰ ਦੇ ਵਿੱਚ ਇੰਟਰਫੇਅਰ ਨਹੀਂ ਕਰਨ ਦਿੱਤਾ ਸੀਗਾ।
ਆਪਣੇ ਪਾਸੇ ਰੋਣਾ ਚੁੱਕੀ ਆ।
ਜਦੋਂ ਅੱਜ ਤੋਂ ਛੇ ਮਹੀਨੇ ਪਹਿਲਾਂ ਕੁੜੀ ਦੀ ਮਾਂ ਆਪਣੇ ਘਰ ਦੇ ਵਿੱਚ ਦਖਲ ਹੋ ਗਈ ਤੇ ਉਸ ਤੋਂ ਬਾਅਦ ਆਪਣੀ ਕੁੜੀ ਨੂੰ ਲੈ ਕੇ ਜਦੋਂ ਆਪਣੇ ਘਰ ਚਲੇ ਗਈ, ਔਰ ਪੰਜ ਮਹੀਨੇ ਦੇ ਅੰਦਰ ਅਸੀਂ ਇਸ ਮਰਾਡੋ ਚੌਂਕੀ ਦੇ ਵਿੱਚ ਅੱਜ ਅਸੀਂ ਤੀਸਰੀ ਵਾਰ ਆਏ ਹਾਂ, ਕਿਉਂਕਿ ਕੰਪਲੇਂਟ ਸਾਡੇ ਉੱਪਰ ਆਉਂਦੀ ਰਹੀ, ਅਸੀਂ ਫਿਰ ਵੀ ਆਪਾਂ ਕੰਪਲੇਂਟ ਦੇ ਕਾਨੂੰਨ ਨੂੰ ਕਾਨੂੰਨ ਸਮਝ ਕੇ ਆਪਾਂ ਇੱਥੇ ਆਉਂਦੇ ਰਹੇ।
ਤੇ ਲੱਗਦਾ ਵੀ ਲਵ ਮੈਰਿਜ ਕਰਾਣੀ ਤੁਹਾਡੇ ਵੇ- ਵੇ- ਭਰਾ ਨੂੰ ਮਹਿੰਗੀ ਪੈ ਗਈ ਤੇ ਉਹ ਕਹਿੰਦੇ ਸਾਨੂੰ ਮਹਿੰਗੀ ਪੈ ਗਈ ਕਿ ਤੁਹਾਨੂੰ ਮਹਿੰਗੀ ਪੈ ਗਈ?
ਦੇਖੋ ਜੀ, ਲਵ ਮੈਰਿਜ ਜਿਹੜੀ ਆ, ਜ਼ਰੂਰੀ ਨਹੀਂ ਹੁੰਦਾ ਕਿ ਪਰਿਵਾਰ ਜਿਹੜਾ ਲਵ ਮੈਰਿਜ ਵਾਲਾ ਚੱਲਦਾ ਨਹੀਂ।
ਪਹਿਲਾਂ ਪਿਛਲਾ ਖਾਨ ਖਾਨਦਾਨ ਦੇਖੋ,
ਪਰਿਵਾਰ ਜਿਹੜਾ ਖਾਨਦਾਨ ਸਹੀ ਹੋਊਗਾ ਉਹ ਪਰਿਵਾਰ ਵਧੀਆ ਚੱਲਦਾ।
ਕੁੜੀ ਦੀ ਮਾਂ ਨੂੰ ਪਰਖੋ, ਕੁੜੀ ਦੀ ਮਾਂ ਨੂੰ ਪਰਖੋ।
ਅੱਜ ਤੱਕ ਅੱਜ ਤੱਕ ਜਿੰਨਾ ਵੀ ਆਪਾਂ ਦੁਨੀਆ ਦੇ ਵਿੱਚ ਰਹਿੰਦੇ ਹਾਂ, ਲੋਕਾਂ ਦੇ ਵਿੱਚ ਜਾਂਦੇ ਹਾਂ, ਵਿਚਰਦੇ ਹਾਂ, ਕਾਫੀ ਅਜਿਹੇ ਪਰਿਵਾਰ ਨੇ ਕਿੰਨੇ ਕਿੰਨੇ ਸਾਲਾਂ ਤੋਂ, ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਜਿਹੜੇ ਪਰਿਵਾਰ ਅੱਜ ਵੀ ਵੱਸਦੇ ਨੇ।
ਲੇਕਿਨ ਹੁਣ ਤੁਸੀਂ ਕੀ ਇਨਸਾਫ ਮੰਗਦੇ ਹੋ ਵੀ ਕੋਈ- ਕੋਈ ਕੁੜੀ ਨੂੰ ਤਾਂ- ਕੁੜੀ ਨੂੰ ਵਸਾਉਣਾ ਚਾਹੁੰਦੇ ਹੋ ਤੁਸੀਂ?
ਅਸੀਂ ਅਸੀਂ ਦੇਖੋ ਜੀ, ਪੰਜ ਮਹੀਨੇ ਪਹਿਲਾਂ ਵੀ ਕੁੜੀ ਦੀ ਮਾਂ ਜਦੋਂ ਕੁੜੀ ਨੂੰ ਲੈ ਕੇ ਗਈ ਸੀ, ਉਹ ਕਹਿੰਦੀ ਵੀ ਤਿੰਨ ਤਿੰਨ ਚਾਰ ਦਿਨ ਲਈ ਸਾਨੂੰ ਭੇਜ ਦਿਓ, ਇਹ ਕੁੜੀ ਦੀ ਨਾਨੀ ਆਈ ਆ। ਅਸੀਂ ਇਸੇ ਚੌਂਕੀ ਦੇ ਵਿੱਚ ਦੋ ਵਾਰ ਪਹਿਲਾਂ ਵੀ ਹੋ ਕੇ ਗਏ ਆ, ਕੁੜੀ ਨੂੰ ਵਸਾਉਣ ਦੇ ਲਈ ਲੈ ਕੇ ਜਾਣਾ ਸੀ ਵੀ ਚਲੋ ਕੁੜੀ ਨੂੰ ਲੈ ਕੇ ਜਾਂਦੇ ਆ। ਜਦੋਂ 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 ਇੱਕ ਮਿੰਟ ਸਰ, ਜਦੋਂ ਅਸੀਂ ਇੱਥੇ ਆਏ, ਚੌਂਕੀ ਇੰਚਾਰਜ ਸਾਹਿਬ ਨੇ ਫੈਸਲਾ ਕਰਵਾਇਆ, ਗੱਲਬਾਤ ਹੋਈ ਤੇ ਕੁੜੀ ਦੀ ਮਾਂ ਚੌਂਕੀ ਇੰਚਾਰਜ ਦੇ ਸਾਹਮਣੇ ਆਪਦੇ ਕੁੜੀ ਦੀ ਬਾਂਹ ਫੜ ਕੇ ਇੱਥੋਂ ਖਿੱਚ ਕੇ ਨਾਲੇ ਇੰਚਾਰਜ ਦੇ ਸਾਹਮਣੇ ਸਾਨੂੰ ਗਾਲਾਂ ਕੱਢ ਕੇ ਗਈ।
ਤੁਹਾਡੇ ਵੱਲੋਂ ਕੁੜੀ
ਉਸ ਸਮੇਂ ਚੌਂਕੀ ਇੰਚਾਰਜ ਬਰਾੜ ਸੀਗੇ ਇਸੇ ਚੌਂਕੀ ਦੇ ਵਿੱਚ, ਉਹਨਾਂ ਦੇ ਸਾਹਮਣੇ ਗਾਲਾਂ ਕੱਢ ਕੇ ਸਾਨੂੰ ਵੀ ਔਰ ਆਪਣੀ ਕੁੜੀ ਦੀ ਬਾਂਹ ਫੜ ਕੇ ਘਰੋਂ ਲੈ ਗਈ ਕਿ ਤੂੰ ਇਹਨਾਂ ਦੇ ਘਰ ਦੇ ਵਿੱਚ ਨਹੀਂ ਵਸਣਾ।
ਉਹਨਾਂ ਦਾ ਤਾਂ ਕਹਿਣਾ ਸੀਗਾ ਜੀ ਵੀ ਜਿੰਨੀ ਦੇਰ ਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਦੇ ਰਹੇ ਉਨੀ ਦੇਰ ਤੇ ਸਹੀ ਸੀ, ਛੇ ਮਹੀਨੇ ਤੋਂ ਜਦੋਂ ਨਹੀਂ ਦਿੱਤੇ।
ਪੈਸਿਆਂ ਦੀ ਡਿਮਾਂਡ ਬਹੁਤ ਕੀਤੀ ਸੀ।
ਹਾਂ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਜਿਵੇਂ ਗੱਲ ਕੀ ਹੁੰਦੀ ਆ, ਕੁੜੀ ਦੀ ਮਾਂ ਨੇ ਕੁੜੀ ਨੂੰ, ਕੁੜੀ ਦੀ ਮਾਂ ਤੇ ਕੁੜੀ ਵਰਤਦੇ ਨਹੀਂ ਸੀ। ਕੁੜੀ ਦਾ ਜਿਹੜਾ ਪਿਓ ਆ, ਕੁੜੀ ਦੇ ਪਿਓ ਦੇ ਵਿੱਚ ਹਮੇਸ਼ਾ ਦਿਲ ਦੇ ਵਿੱਚ ਰਹਿੰਦਾ ਵੀ ਮੈਂ ਆਪਣੀ ਧੀ ਨੂੰ ਵਿਆਹ ਤਾਂ ਦਿੱਤਾ, ਉਸ ਧੀ ਨੂੰ ਕੁਛ ਦਿੱਤਾ ਨਹੀਂ। ਠੀਕ, ਉਸ ਪਿਓ ਨੇ ਅੱਜ ਤੱਕ ਅੱਜ ਤੱਕ ਕੁੜੀ ਦੇ ਪਿਓ ਨੇ ਨਾ ਤਾਂ ਸਾਡੇ ਪਰਿਵਾਰ ਨੂੰ ਕੁਛ ਦਿੱਤਾ।
ਦਸ ਹਜ਼ਾਰ ਦਾ
ਔਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਹੁਣ ਤੱਕ ਸਾਡੇ ਜਿਹੜੇ ਪਰਿਵਾਰ ਦੇ ਵਿੱਚ ਨਾ ਤਾਂ ਅਸੀਂ ਕਦੇ ਇਹਨਾਂ ਤੋਂ ਕੋਈ ਚੀਜ਼ ਦੀ ਮੰਗ ਕਰੀ, ਨਾ ਆਪਾਂ ਇਹਨਾਂ ਤੋਂ ਦਾਜ ਲਿਆ। ਕੁੜੀ ਔਰ ਮੁੰਡੇ ਨੇ ਵਿਆਹ ਕਰਵਾਇਆ, ਕੁੜੀ ਮੁੰਡੇ ਨੂੰ ਅਸੀਂ ਐਕਸੈਪਟ ਕੀਤਾ ਆਪਣੇ ਘਰੇ।
ਅੱਛਾ, ਇੱਕ ਤਾਂ ਲਾਸਟ ਸਵਾਲ ਆ ਤੁਹਾਡੇ ਨਾਲ, ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਹੈ ਉਸ ਦੀ ਡਿਮਾਂਡ ਪੰਜ ਲੱਖ ਦੀ ਤੁਸੀਂ ਕੀਤੀ ਹੈ।
ਜਿਹੜਾ ਜਿਹੜਾ ਇਲਜ਼ਾਮ ਲਗਾਇਆ ਗਿਆ ਉਹ ਇਲਜ਼ਾਮ ਸਰਾਸਰ ਝੂਠ ਆ। ਅਗਰ ਕਿਸੇ ਵਿਅਕਤੀ ਨੂੰ ਆਪਾਂ ਕੋਈ ਵੀ ਚੀਜ਼ ਆ, ਮੈਂ ਤੁਹਾਨੂੰ ਕਹੂੰਗਾ ਵੀ ਕਿਸੇ ਚੀਜ਼ ਨੂੰ ਮੈਂ ਕਿਸੇ ਨੂੰ ਜਾਂ ਧਮਕੀ ਦੇਵਾਂ ਜਾਂ ਕਿਸੇ ਤੋਂ ਮੈਂ ਪੈਸੇ ਦੀ ਡਿਮਾਂਡ ਕਰਾਂ, ਉਸ ਇਨਸਾਨ ਕੋਲੇ ਹਮੇਸ਼ਾ ਪ੍ਰੂਫ ਹੁੰਦਾ।
ਤੇ
ਦੂਸਰਾ, ਉਹਨਾਂ ਵੱਲੋਂ ਇੱਕ ਇਲਜ਼ਾਮ ਲਗਾਇਆ ਜਾਂਦਾ ਕਿ ਜਿਹੜਾ ਹਰਮਨਦੀਪ ਸਿੰਘ ਮਣਕੂ ਆ ਉਹ ਚਿੱਟੇ ਦਾ ਨਸ਼ਾ ਕਰਦਾ ਜਾਂ ਦਾਰੂ ਪੀਂਦਾ। ਮੈਂ ਇੱਕ ਗੱਲ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦਾ ਕਿ ਸਾਡੇ ਹਿੰਦੁਸਤਾਨ, ਸਾਡੇ Punjab ਦੇ ਵਿੱਚ ਐਡੀਆਂ ਟੈਕਨੋਲੋਜੀਆਂ ਨੇ ਜਿਨ੍ਹਾਂ ਦੇ ਵਿੱਚ ਡੋਪ ਟੈਸਟ ਹੋਣ ਤੋਂ ਬਾਅਦ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਕਿਹੜਾ ਨਸ਼ਾ ਕਰਦਾ, ਕਿਹੜੀ ਚੀਜ਼ ਖਾਂਦਾ, ਉਹਦੇ ਵਿੱਚ ਬੰਦੇ ਨੂੰ ਆਪਣੇ ਆਪ ਪਤਾ ਲੱਗ ਜਾਂਦਾ, ਡੋਪ ਟੈਸਟ ਕਰਵਾਇਆ ਜਾਵੇ।
ਇਹਦੀ ਕਾਰਵਾਈ ਕਰ ਇਹਦੀ ਕਾਰਵਾਈ ਦੀ ਮੰਗ ਕਰੋਗੇ? ਬਦਨਾਮ ਕੀਤਾ ਗਿਆ ਤੁਹਾਨੂੰ, ਨਸ਼ਾ ਆਦੀ ਨਸ਼ੇੜੀ ਬਣਾਤਾ ਤੁਹਾਨੂੰ।
ਦੇਖੋ ਜੀ, ਦੇਖੋ ਪਹਿਲਾਂ ਤਾਂ ਅੱਜ ਤੋਂ ਦੇਖੋ ਜੀ ਅੱਜ ਤੋਂ ਛੇ ਦਿਨ ਪਹਿਲਾਂ ਤਾਂ ਆਪਾਂ ਕੋਈ ਐਸੀ ਗੱਲ ਨਹੀਂ ਸੀ, ਨਾ ਆਪਾਂ ਸੋਚਦੇ ਸੀ। ਔਰ ਦੂਸਰਾ, ਉਹਨਾਂ ਨੇ ਸਾਨੂੰ ਸੋਸ਼ਲ ਮੀਡੀਆ 'ਤੇ ਇੰਨਾ ਜ਼ਿਆਦਾ ਬਦਨਾਮ ਕਰਤਾ। ਛੋਟੇ ਵਾਲਾ ਜਿਹੜਾ ਮੇਰਾ ਬ੍ਰਦਰ ਆ, ਉਹ ਬੰਦਾ ਕੁਛ ਨਹੀਂ ਖਾਂਦਾ ਪੀਂਦਾ, ਔਰ ਉਸ ਇਨਸਾਨ ਦੇ ਉੱਪਰ ਇਹਨਾਂ ਨੇ ਐਡਾ ਵੱਡਾ ਆਰੋਪ ਲਗਾ ਦਿੱਤਾ ਕਿ ਚਿੱਟਾ ਪੀਂਦਾ ਜੀ।
ਨਹੀਂ ਨਹੀਂ ਜੀ, ਕੁੜੀ ਨੇ ਖੁਦ ਕਿਹਾ ਵੀ ਮੇਰੀ ਮੇਰੇ ਕੇ ਘਰ ਵਾਲੇ ਨੂੰ ਨਸ਼ੇ ਦਾ ਆਦੀ ਮੇਰੇ ਜੇਠ ਨੇ ਬਣਾਇਆ।
ਨਹੀਂ, ਹੁਣ ਪਤਾ ਲੱਗਿਆ ਮਤਲਬ ਕਿ ਦੋ ਸਾਲ ਹੋ ਗਏ ਵਿਆਹ ਹੋਏ ਨੂੰ।
ਹੂੰ ਮੈਂ ਉਹੀ ਚੀਜ਼ ਕਹਿਣਾ ਜੀ, ਉਹਦਾ ਡੋਪ ਟੈਸਟ ਕਰਾ ਲਿੱਤਾ ਜਾਵੇ, ਕਿਉਂਕਿ ਡੋਪ ਟੈਸਟ ਦੇ ਵਿੱਚ ਪਿਛਲੇ ਦਸ ਪੰਦਰਾਂ ਦਿਨਾਂ ਦੇ ਵੀ ਆ ਜਾਂਦਾ, ਅੱਜ ਦਾ ਵੀ ਆ ਜਾਂਦਾ, ਪਿਛਲਾ ਵੀ ਆ ਜਾਂਦਾ। ਕਿਸੇ ਵੀ ਪਰਸਨ ਤੋਂ, ਕਿਸੇ ਮੁਹੱਲੇ ਦੇ ਵਿੱਚ ਕਿਸੇ ਵੀ ਵਿਅਕਤੀ ਤੋਂ ਪੁੱਛ ਸਕਦਾ ਵੀ ਜਿਹੜਾ ਹਰਮਨਦੀਪ ਸਿੰਘ ਮਣਕੂ ਆ ਉਹ ਕਿਸੇ ਨਸ਼ੇ ਦਾ ਕੋਈ ਆਦੀ ਹੈ।